Punjab ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਪੈਨਸ਼ਨਰਜ਼ ਐਸੋਸੀਏਸ਼ਨ ਪਾਵਰ ਕਾਰਪੋਰੇਸ਼ਨ Punjab ਨੇ ਇੱਕ ਵਾਰ ਫਿਰ ਮਾਲੇਰਕੋਟਲਾ ਡਵੀਜ਼ਨ ਵਿੱਚ ਲਗਾਇਆ ਧਰਨਾ। ਪੈਨਸ਼ਨਰਜ਼ ਐਸੋਸੀਏਸ਼ਨ ਪਾਵਰ ਕਾਰਪੋਰੇਸ਼ਨ Punjab ਦੇ ਫੈਸਲੇ ਅਨੁਸਾਰ ਮਾਲੇਰਕੋਟਲਾ ਡਵੀਜ਼ਨ ਵਿੱਚ ਇੱਕ ਵਾਰ ਫਿਰ ਧਰਨਾ ਲਗਾਇਆ ਗਿਆ, ਜਿਸ ਵਿੱਚ Punjab ਸਰਕਾਰ ਅਤੇ ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ, ਸਾਡੀਆਂ ਮੰਗਾਂ ਨੂੰ ਜਲਦੀ ਤੋਂ ਜਲਦ ਪੂਰਾ ਕੀਤਾ ਜਾਵੇ। ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, ਦਿਲਦਾਰ ਗਲੋਬਲ ਨਿਊਜ਼, maler kotla.
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਕੌਰ ਸਿੰਘ ਸੋਹੀ, ਸੂਬਾ ਪ੍ਰਧਾਨ ਇੰਪਲਾਈ ਫੈਡਰੇਸ਼ਨ Punjab ਰਾਜ ਬਿਜਲੀ ਬੋਰਡ ਜੀ।
ਸਰ, ਕਿਸ ਦੇ ਖਿਲਾਫ ਲੱਗਿਆ ਅੱਜ ਇੱਥੇ ਧਰਨਾ, ਰੋਸ ਮਾਰਚ ਕੀ?
ਇਹ ਧਰਨਾ ਹੈ ਜਿਹੜਾ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਦੇ ਖਿਲਾਫ ਹੈ। ਮੁਲਾਜ਼ਮ ਤੇ ਪੈਨਸ਼ਨਰ ਦੀ ਤਾਲਮੇਲ ਸਾਂਝੀ ਸੰਘਰਸ਼ ਕਮੇਟੀ ਬਣੀ ਹੈ ਵੱਖ-ਵੱਖ ਜਥੇਬੰਦੀਆਂ ਦੇ ਆਧਾਰਿਤ। ਉਹਦਾ 13 ਮੰਗਾਂ ਦਾ ਜਿਹੜਾ ਮੰਗ ਪੱਤਰ ਹੈ ਉਹ ਮੈਨੇਜਮੈਂਟ ਨੂੰ ਅਸੀਂ ਦਿੱਤਾ ਹੋਇਆ ਹੈ ਬਕਾਇਦਾ ਤੌਰ ਤੇ, ਤੇ ਮੈਨੇਜਮੈਂਟ ਨੇ ਕੋਈ ਮੀਟਿੰਗ ਨਹੀਂ ਦਿੱਤੀ ਹਾਲ ਤੱਕ। ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਿਹੜੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਪ੍ਰੋਟੈਸਟ ਹੋ ਰਿਹਾ ਹੈ, ਮੰਡਲ ਪੱਧਰੀ ਧਰਨਾ ਜਿਹੜਾ ਲਾਇਆ।
ਹਾਂਜੀ ਪਤਾ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਦੇ ਉੱਤੇ?
ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਇਹ ਮੁਲਾਜ਼ਮਾਂ ਦੀ ਤੇ ਪੈਨਸ਼ਨਰਾਂ ਦੀ ਸਾਂਝੀ ਤਾਲਮੇਲ ਕਮੇਟੀ ਬਣੀ ਹੋਈ ਹੈ Punjab ਪੱਧਰ ਤੇ, ਉਹਦੇ ਤੋਂ ਸੰਘਰਸ਼ ਸ਼ੁਰੂ ਕੀਤਾ ਹੈ। ਅੱਜ ਧਰਨਾ 3 ਤਰੀਕ ਨੂੰ, 13 ਤਰੀਕ ਨੂੰ Punjab 'ਚ ਕਨਵੈਨਸ਼ਨ ਕੀਤੀਆਂ ਜਾਣਗੀਆਂ, ਸਰਕਲਾਂ 'ਚ ਕਨਵੈਨਸ਼ਨਾਂ, 25 ਨਵੰਬਰ ਨੂੰ ਪਟਿਆਲੇ ਮੁਜ਼ਾਹਰਾ ਕਰਨਾ ਹੈ। 13 ਮੰਗਾਂ ਨੇ ਸਾਡੀਆਂ। ਉਹ ਜਿਹੜੀ ਸਾਡੀ ਪਹਿਲੀ ਮੰਗ ਹੈ ਉਹ ਇਹ ਹੈ ਵੀ ਜਿਹੜੇ ਸਕੇਲ ਨੇ ਸਾਡੇ 16 ਜਨਵਰੀ ਤੋਂ ਸ਼ੁਰੂ ਹੋਣੇ ਸੀ, ਸੋਧਣੇ ਸੀ, ਉਹ ਅਜੇ ਤੱਕ ਨਹੀਂ ਸੋਧੇ, ਉਹ ਸੋਧੇ ਜਾਣ। ਡੀਏ ਜਿਹੜਾ ਜਾਮ ਕੀਤਾ ਹੋਇਆ Punjab ਸਰਕਾਰ ਨੇ, ਉਹ ਦਿੱਤਾ ਜਾਵੇ। ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ, ਜਿਹੜੇ ਮੁਲਾਜ਼ਮ ਨੇ 2004 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਬਿਜਲੀ ਦਾ ਕੰਸੈਸ਼ਨ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਕੰਸੈਸ਼ਨ ਦਿੱਤਾ ਜਾਵੇ। ਤੇ
ਬੋਰਡ ਵੱਲੋਂ ਪਿਛਲੀਆਂ ਮੀਟਿੰਗਾਂ ਵਿੱਚ ਕੋਈ ਭਰੋਸਾ ਦਿੱਤਾ ਗਿਆ ਜਾਂ?
ਜਿਹੜਾ ਭਰੋਸਾ ਦਿੱਤਾ, ਬੋਰਡ ਭਰੋਸਾ ਦਿੰਦਾ ਇਕੱਲੀ ਇਕੱਲੀ ਜਥੇਬੰਦੀ ਨੂੰ, ਉਹ ਕੋਈ ਲਾਗੂ ਨਹੀਂ ਕਰ ਰਿਹਾ। ਇਸ ਕਰਕੇ ਹੁਣ ਸਾਂਝੇ ਹੋ ਕੇ ਮੁਲਾਜ਼ਮ ਇੱਕ ਸਾਂਝਾ ਸੰਘਰਸ਼ ਹੈ ਜਿਹੜਾ ਉਹ ਕਰ ਰਹੇ ਨੇ। ਉਹਦੇ 'ਚ 25 ਨੂੰ ਜਿਹੜਾ ਮੁਜ਼ਾਹਰਾ, ਪਟਿਆਲੇ ਦਾ ਮੁਜ਼ਾਹਰਾ ਕਰਨ ਤੋਂ ਬਾਅਦ ਫਿਰ ਜਿਹੜਾ ਮੋਤੀ ਮਹਿਲ ਆ ਉਹਦੇ ਵੱਲ ਨੂੰ ਮਾਰਚ ਕੀਤਾ ਜਾਊਗਾ। ਇਸ ਤਰ੍ਹਾਂ ਦੀ ਐਜੀਟੇਸ਼ਨ ਹੈ ਜਿਹੜੀ ਇਹ ਤੋਂ ਸ਼ੁਰੂਆਤ ਹੈ ਐਜੀਟੇਸ਼ਨ ਦੀ, ਇਹ ਤੋਂ ਅੱਗੇ ਐਜੀਟੇਸ਼ਨ ਜਿਹੜੀ ਚੱਲਣੀ ਹੈ। ਇਹਦੇ ਨਾਲ ਬੇਨਤੀ ਕਰਾਂਗੇ, ਜੋ Punjab ਸਰਕਾਰ ਮੁਲਾਜ਼ਮ ਮਾਰੂ ਹਮਲੇ ਕਰ ਰਹੀ ਹੈ ਤੇ ਕੇਂਦਰ ਸਰਕਾਰ ਕਿਸਾਨਾਂ ਤੇ ਹਮਲੇ ਕਰ ਰਹੀ ਹੈ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਅਸੀਂ ਉਹਦੀ ਵੀ ਸਮਰਥਨ ਕਰਦੇ ਹਾਂ ਵੀ ਉਹ ਮੰਗਾਂ ਤੁਰੰਤ ਮੰਨੀਆਂ ਜਾਣ, ਜਿਹੜੇ ਖੇਤੀ ਕਾਨੂੰਨ ਬਣਾਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ।